ਪੱਗਾਂ ਵਾਲੇ ਮੁੰਡੇ ਸੀ ਨਹੀਂ ਬਰਦਾਸ਼ਤ ਕਰ ਸਕਦੇ। ਚਲੋ ਬੱਚੇ ਬੋਲੇ, ਉਹਨਾਂ ਨੇ ਸ਼ਰੇਆਮ ਕਿਹਾ ਵੀ ਚੁਰਾਸੀ ਯਾਦ ਕਰਾ ਦਿਆਂਗੇ। ਤੇ ਅੱਜ ਮਸਲੇ ਦਾ ਇੱਥੋਂ ਹੱਲ ਨਾ ਹੋਇਆ, ਇੱਥੇ ਮੋਹਾਲੀ ਨੂੰ ਪੱਕਾ ਹੀ ਮੋਹਾਲੀ ਸ਼ਹਿਰ ਨੂੰ ਤਾਂ ਭਈਏ ਕੁੱਟਣਗੇ। ਇਹ ਹਥਿਆਰ ਲੈ ਕੇ ਹੀ ਚੱਲਦੇ ਆ ਹਰ ਟਾਈਮ, ਤੇ ਸਾਨੂੰ ਤਾਂ ਪੱਗ ਨਾਲ ਹੀ ਅੱਤਵਾਦੀ ਬਣਾ ਦਿੰਦੇ ਆ। ਤੇ ਅਸੀਂ ਦਸ ਬੰਦੇ ਕਿਤੇ ਇਕੱਠੇ ਹੋ ਜਾਂਦੇ, ਸਿੱਖ ਤਾਂ ਅੱਤਵਾਦ ਹੈ।
ਦੇਖੋਗੇ ਹਾਲਾਤ ਤੁਸੀਂ।
ਤੇ ਹੁਣ ਜਦ ਆਹ ਇਹ ਅੱਤਵਾਦ ਸਾਡੇ ਉੱਤੇ ਆਪ ਲਿਆ ਕੇ ਚੜਾ ਰਹੇ ਆ, ਜਾਣਬੁੱਝ ਕੇ ਸਰਕਾਰਾਂ ਦੀਆਂ ਪਾਲਿਸੀਜ਼ ਹੈ।
ਇਹ ਇਹ
ਧਰਨਾ ਨਹੀਂ ਚੱਕਿਆ ਜਾਣਾ ਚਾਹੀਦਾ, ਕਿਉਂਕਿ ਪੁੱਤ ਕਦੀ ਵਾਪਸ ਨਹੀਂ ਮਿਲਦੇ।
ਅੱਤ ਹੋਊਗੀ, ਅੱਤਵਾਦੀ ਦਾ ਪੈਦਾ ਹੋਊਗਾ।
ਸਾਡੇ ਗਦਾਰ ਨੇ ਇਹਨਾਂ ਨੂੰ ਘਰਾਂ 'ਚ ਬਿਠਾਈ ਬੈਠੇ ਆ, ਉਹਨਾਂ ਦਾ ਬਾਈਕਾਟ ਕਰੋ, ਉਹਨਾਂ ਨੂੰ ਛਿੱਤਰ ਖਿੱਚੋ ਪਹਿਲਾਂ।
ਬਾਈ ਮੰਡੀ 'ਚ ਸਬਜ਼ੀ ਲੈਣ ਜਾਈਦਾ ਨਾ, ਬਹੁਤ ਪੁੱਠਾ ਬੋਲਦੇ ਆ। ਕਿਸੇ ਪੰਜਾਬੀ ਨੂੰ ਨੇੜੇ ਨਹੀਂ ਲੱਗਣ ਦਿੰਦੇ, ਰੇਹੜੀ ਨਹੀਂ ਲਾਉਣ ਦਿੰਦੇ ਮੰਡੀ 'ਚ, ਮੈਂ ਖੁਦ ਦੇਖਿਆ। ਇਹ ਤਾਂ ਬਾਈ ਡਾਂਗ ਤੋਂ
ਹੋਇਆ ਅੱਤਵਾਦੀ ਹਮਲਾ ਜੀ ਇਹ।
ਹੋਰ ਕੀ ਹੈ ਇਹ?
ਬਿਨਾਂ ਕੋਈ ਚਾਰਾ ਨਹੀਂ ਇਹਨਾਂ ਦਾ। ਇੱਥੇ ਦਾ ਆਧਾਰ ਕਾਰਡ ਨਹੀਂ ਬਣਨਾ ਚਾਹੀਦਾ।
ਉਹ ਦੋ ਮੁੰਡੇ ਕਿਰਪਾਨਾਂ ਨਾਲ ਵੱਢ ਕੇ ਯੂਪੀ ਦਾ ਹਮਲਾ ਕਰਿਆ, ਅੱਤਵਾਦੀ ਹਮਲਾ ਇਹ।
ਕੋਈ ਵੋਟ ਵੀ ਇਹਨਾਂ ਦੀ ਉੱਥੇ ਬਣੇ ਜਿੱਥੋਂ ਦੇ ਪੱਕੇ ਵਸਨੀਕ ਹੈ, ਜਿਹੜਾ ਆਧਾਰ ਕਾਰਡ ਵੀ ਜਿੱਥੇ ਦੇ ਪੱਕੇ ਵਸਨੀਕ ਹੈ। ਅੱਜ ਕਿਹਨੂੰ ਫੜੋਗੇ, ਕਿੱਥੋਂ ਫੜੋਗੇ? ਆਧਾਰ ਕਾਰਡ ਤੇ ਇਸ ਘਰ ਦਾ ਬਣਿਆ ਵੇ।
ਤਾਂ ਉਹਨਾਂ ਦੇ ਘਰੇ ਜਾ ਕੇ ਵੋਟਾਂ ਬਣਾਉਂਦੇ ਆ ਨਾ।
ਰੌਲਾ ਤਾਂ ਲੀਡਰਾਂ ਦਾ ਇਹ ਨਾ, ਅਸੀਂ ਲੀਡਰ ਮਾੜੇ ਚੁਣ ਬੈਠਦੇ ਹਾਂ, ਸਾਥੋਂ ਹਰ ਵਾਰ ਗਲਤੀ ਹੋ ਜਾਂਦੀ ਹੈ। ਐਤਕੀ ਉਦੋਂ ਵੱਡੀ ਗਲਤੀ ਕਰ ਬੈਠੇ ਅਸੀਂ, ਚੰਗੇ ਲੀਡਰ ਲੱਭਦੇ ਲੱਭਦਿਆਂ ਤੋਂ ਆਹ ਹੋ ਗਿਆ। ਜਿਵੇਂ ਅੱਗੇ ਨਾ ਇਹ ਸਤਿਕਾਰ ਕਰਦੇ ਸੀ ਵੀ ਦੂਜੀ ਜਗ੍ਹਾ ਤੇ ਬੰਦਾ ਡਰਦਾ ਲੇਡੀਜ਼ ਦਾ, ਹੁਣ ਇਹ ਲੰਘ ਰਹੇ ਹੁਣ ਨਾ ਫੁੱਟਪਾਥ ਦੇ ਉੱਤੇ ਤੇ ਤੁਸੀਂ ਥੱਲੇ ਉਤਰ ਜਾਓਗੇ, ਇਹ ਨੀ- ਇਹ ਐਂ ਜਾਂਦੇ ਆ।
ਆਏ ਬਰਾਬਰ ਚੱਲਦੇ ਆ।
ਜੇ ਕਮੇਟੀ ਨੂੰ ਕੋਈ ਵੀ ਮਾੜੀ ਜਿਹੀ ਤਕਲੀਫ ਹੁੰਦੀ ਹੈ, ਅਸੀਂ ਡਾਂਗ ਲੈ ਕੇ ਨਾਲ ਖੜਾਂਗੇ।
ਆ ਅਸੀਂ ਦਸ ਬੰਦੇ ਕਿਤੇ ਇਕੱਠੇ ਹੋ ਜਾਂਦੇ, ਸਿੱਖ ਤਾਂ ਅੱਤਵਾਦ ਹੈ।
ਇਹ ਦੇਖੋਗੇ ਹਾਲਾਤ ਤੁਸੀਂ।
ਤੇ ਹੁਣ ਜਦ ਆਹ ਇਹ ਅੱਤਵਾਦ ਸਾਡੇ ਉੱਤੇ ਆਪ ਲਿਆ ਕੇ ਚੜਾ ਰਹੇ ਆ, ਜਾਣਬੁੱਝ ਕੇ ਸਰਕਾਰਾਂ ਦੀਆਂ ਪਾਲਿਸੀਜ਼
ਇਹ ਇਹ ਕੋਈ
ਆਹ ਵੇਖ ਲਓ,
ਹੈ ਇਹ।
ਅੱਤਵਾਦੀ ਹਮਲਾ ਹੋਇਆ ਮੁੰਡਿਆਂ ਪਰ,
ਰਿਜ਼ਲਟ ਵੇਖ ਲਓ, ਆਹ ਰਿਜ਼ਲਟ ਪਿਆ ਹੈ
ਹਾਂ, ਦੋ ਬਾਈ ਦੋ
ਅੱਤਵਾਦੀ ਹਮਲਾ,
ਹਾਂ,
ਇੱਕ
ਅੱਤਵਾਦੀ ਹਮਲਾ ਜੀ
ਅੱਧੇ
ਇੱਥੇ, ਇੱਕ
ਇਹ।
ਤੇ ਇੱਕ ਹੈ, ਦੋ।
ਹਸਪੀਟਲ 'ਚ ਪਿਆ, ਇੱਕ ਹਸਪੀਟਲ 'ਚ ਪਿਆ ਵਿਚਾਰਾ।
ਇਹ ਹਥਿਆਰ ਲੈ ਕੇ ਹੀ ਚੱਲਦੇ ਆ ਹਰ ਟਾਈਮ, ਤੇ ਸਾਨੂੰ ਤਾਂ ਪੱਗ ਨਾਲ ਹੀ ਅੱਤਵਾਦੀ ਬਣਾ ਦਿੰਦੇ ਆ, ਤੇ ਹਥਿਆਰ ਲੈ ਕੇ ਹੀ ਚੱਲਦੇ ਤੇ ਅੱਤਵਾਦੀ ਤੇ ਹੋਏ।
ਇਹ ਯੂਪੀ ਦੇ ਅੱਤਵਾਦੀ ਨੇ ਮਾਰਿਆ ਜੀ ਕਿਸੇ ਨੇ, ਅੱਤਵਾਦ ਆ ਯੂਪੀ ਦਾ ਇਹ।
ਹਾਂ,
ਇਹ ਅੱਤਵਾਦ ਹੋਰ ਕੀ ਹਮਲਾ ਹੀ ਹੋਇਆ, ਅੱਤਵਾਦੀ ਹਮਲਾ ਜੀ ਇਹ।
ਇਹ ਤਾਂ ਬਾਈ ਡਾਂਗ ਤੋਂ ਬਿਨਾਂ ਕੋਈ ਚਾਰਾ ਨਹੀਂ ਇਹਨਾਂ ਦਾ।
ਹੋਰ ਕੀ ਹੈ ਇਹ?
ਇੱਥੇ ਦਾ ਆਧਾਰ ਕਾਰਡ ਨਹੀਂ ਬਣਨਾ ਚਾਹੀਦਾ।
ਉਹ ਦੋ ਮੁੰਡੇ ਕਿਰਪਾਨਾਂ ਨਾਲ ਵੱਢ ਕੇ ਯੂਪੀ ਦਾ ਹਮਲਾ ਕਰਿਆ, ਅੱਤਵਾਦੀ ਹਮਲਾ ਇਹ।
ਕੋਈ ਵੋਟ ਵੀ ਇਹਨਾਂ ਦੀ ਉੱਥੇ ਬਣੇ ਜਿੱਥੋਂ ਦੇ ਪੱਕੇ ਵਸਨੀਕ ਹੈ, ਜਿਹੜਾ ਆਧਾਰ ਕਾਰਡ ਵੀ ਜਿੱਥੇ ਦੇ ਪੱਕੇ ਵਸਨੀਕ ਹੈ। ਅੱਜ ਕਿਹਨੂੰ ਫੜੋਗੇ, ਕਿੱਥੋਂ ਫੜੋਗੇ? ਆਧਾਰ ਕਾਰਡ ਤੇ ਇਸ ਘਰ ਦਾ ਬਣਿਆ ਵੇ।
ਪੰਜਾਬ ਦਾ ਆਧਾਰ ਕਾਰਡ ਹੈ, ਪੰਜਾਬ ਦਾ ਵੋਟ ਕਾਰਡ ਹੈ ਜੀ।
ਹਾਂ, ਕੋਈ ਵੋਟਰ ਕਾਰਡ ਵੀ ਇੱਥੋਂ ਦਾ ਨਹੀਂ ਹੋਣਾ ਚਾਹੀਦਾ, ਨਾ ਰਾਸ਼ਨ ਕਾਰਡ ਸਾਡੇ ਇੱਥੇ ਦੇ ਬਣੇ ਵੇ ਆ, ਸਾਡੀ ਸਟੇਟ ਤੇ ਭਾਰੂ ਹੋ ਰਹੇ ਆ।
ਦਾ ਟੈਕਸ ਹੀ ਨਹੀਂ ਹੈਗਾ।
ਕਣਕ ਇੱਥੋਂ ਲਓ, ਆਟਾ ਦਾਲ ਇੱਥੋਂ ਲਓ, ਸਾਡੀਆਂ ਸਰਕਾਰਾਂ ਲੁਟਾਉਣ ਤੇ ਹੋਈਆਂ ਵੀਆਂ। ਅਸੀਂ ਉਹ ਗੱਲ, ਸਾਡੀ ਕਣਕ ਨਾ ਵਿਕੇ, ਸਾਡਾ ਝੋਨਾ ਨਾ ਵਿਕੇ।
ਆ ਇੱਥੇ ਬੈਠੇ ਨਾ ਭੈਣ ਜੀ, ਜਿਹੜੇ ਬੱਚੇ ਸੀਗੇ ਹੁਣ ਜਿਨ੍ਹਾਂ ਨਾਲ ਪਰਿਵਾਰ ਨਾਲ ਉਹ ਪਤਾ ਕੀ ਆਂਦੇ ਆ ਕਿ ਕਣਕ ਦੇਣ ਚ, ਆਟਾ ਦੇਣ ਚ ਸਾਨੂੰ ਪ੍ਰਾਇੋਰਟੀ ਨਹੀਂ ਮਿਲ ਰਹੀ, ਉਹਨਾਂ ਨੂੰ ਪ੍ਰਵਾਸੀਆਂ ਨੂੰ ਮਿਲ ਰਹੀ ਹੈ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ, ਪ੍ਰਵਾਸੀਆਂ ਨੂੰ ਮਿਲਦੀ ਹੈ, ਬਿਲਕੁਲ ਪ੍ਰਵਾਸੀਆਂ ਨੂੰ ਮਿਲਦੀ ਹੈ।
ਆਹ ਤੁਸੀਂ ਸੁਣ ਲਓ, ਆਹ ਲੋਕ ਕੀ ਕਹਿ ਰਹੇ ਨੇ।
ਮੇਰਾ ਮੇਰਾ ਰਾਸ਼ਨ ਕਾਰਡ ਕੱਟਤਾ ਜੀ ਮੇਰਾ।
ਮੇਰਾ ਲੌਂਗੀ ਤੋਂ ਰਾਸ਼ਨ ਕਾਰਡ ਕੱਟਤਾ ਜਾ ਕੇ, ਉੱਤੇ ਲਾਈਨ ਲੱਗੀ ਪਈ ਆ ਭਈਆਂ ਦੀ, ਉਹ ਲੈ ਰਿਹਾ ਭੈਣ ਚੋ ਦਸ ਪੰਜਾਹ ਪੰਜਾਹ ਕਿਲੋ ਚੱਕ ਕੇ ਲੈ ਕੇ ਜਾ ਰਹੇ, ਚੱਕ ਵੀ ਨਹੀਂ ਹੁੰਦੀ ਸਾਡੇ ਨਾਲ ਕੱਟਤੇ ਜੀ ਉਹਨਾਂ ਨੇ।
ਸਾਡੇ ਅੱਗੇ ਕਹਿੰਦੀ ਨੌ ਨੌ ਦਸ ਦਸ ਬੋਰੀਆਂ ਮਿਲਦੀਆਂ, ਅੱਗੇ ਵੇਚਦੇ ਆ।
ਉਹ ਗਾਂਹ ਜਾ ਕੇ ਵੇਚ ਦਿੰਦੇ ਆ।
ਹਾਂ, ਵੇਚਦੇ ਆ। ਕਹਿੰਦੀ ਉਹ ਖੁਦ ਕਹਿੰਦੀ ਅਸੀਂ ਵੇਚਦੇ ਆ।
ਆਪਣੇ ਬੰਦੇ ਭੁੱਖੇ ਮਰ ਰਹੇ ਆ।
ਮੈਂ ਤਾਂ ਸਾਡੇ ਐਮਸੀ ਨੂੰ ਵੀ ਕਿਹਾ ਸੀ ਕਿ ਸਾਡੀ ਗਵਰਨਮੈਂਟ ਤੇ ਆ ਕੇ ਬੋਝ ਬਣਦੇ ਆ, ਸਾਡੇ ਪੰਜਾਬੀਆਂ ਦੇ ਬਣਾਏ ਕਾਰਡ ਨੀਲੇ ਪੀਲੇ ਜੋ ਵੀ।
ਲੀਡਰਾਂ ਨੇ ਤਾਂ ਉਹਨਾਂ ਦੇ ਘਰੇ ਜਾ ਕੇ ਵੋਟਾਂ ਬਣਾਉਂਦੇ ਆ ਨਾ।
ਰੌਲਾ ਤਾਂ ਲੀਡਰਾਂ ਦਾ ਇਹ ਨਾ, ਅਸੀਂ ਲੀਡਰ ਮਾੜੇ ਚੁਣ ਬੈਠਦੇ ਆ, ਸਾਥੋਂ ਹਰ ਵਾਰ ਗਲਤੀ ਹੋ ਜਾਂਦੀ ਹੈ। ਐਤਕੀ ਉਦੋਂ ਵੱਡੀ ਗਲਤੀ ਕਰ ਬੈਠੇ ਅਸੀਂ, ਚੰਗੇ ਲੀਡਰ ਲੱਭਦੇ ਲੱਭਦਿਆਂ ਤੋਂ ਆ ਹੋ ਗਿਆ ਜੋ ਨਹੀਂ ਹੋਣਾ ਚਾਹੀਦਾ।
ਮੈਨੂੰ ਲੱਗਦਾ ਕਿ ਚਾਰਾਂ ਥਾਵਾਂ ਤੇ ਹੁਣ ਚੋਣਾਂ ਨੇ, ਉੱਥੇ ਵੀ ਮਤਲਬ ਗਲਤੀ ਕਰਾ ਲੈਣੀ ਉਹਨਾਂ।
ਜੁੱਤੀਆਂ ਜੜਦੇ ਫਿਰਦੇ ਆ ਲੋਕ, ਜੁੱਤੀਆਂ ਜੜਦੇ ਫਿਰਦੇ ਆ
ਲੋਕੀ ਹਾਂ ਮਗਰ ਮਗਰ
ਸਾਡੇ ਪੰਜਾਬ ਵਾਲੇ ਜਾਂਦੇ ਬਾਈ,
ਮਗਰ ਮਗਰ।
ਹਾਂ,
ਸਾਡੇ ਰੋਜ਼ ਪੰਜਾਬ ਵਾਲੇ ਨਵੇਂ ਤੋਂ ਨਵਾਂ ਜਾਂਦਾ ਜੁੱਤੀਆਂ ਚੱਟਣ।
ਹੁਣ ਇੱਥੇ ਭਾਵੇਂ ਸਰਕਾਰ ਨੂੰ ਨਿੰਦੀ ਜਾਂਦੇ ਤੇ ਮੈਨੂੰ ਐ ਲੱਗਦਾ ਕਿ ਚਾਰਾਂ ਚੋਂ ਪਚੱਤਰ ਪਰਸੈਂਟ ਰਿਜ਼ਲਟ ਉਹਨਾਂ ਦਾ।
ਇੱਥੇ ਕੋਈ ਨਹੀਂ ਹੁੰਦਾ। ਨਹੀਂ ਨਹੀਂ ਬਾਈ, ਜਿਹੜੇ ਖੜੇ
ਉਹਨਾਂ ਦਾ ਦੂਜੇ ਕਦਾਰਾਂ ਦਾ
ਨਹੀਂ
ਆ ਖੜੇ ਆ।
ਚਾਰ
ਨਹੀਂ ਨਹੀਂ
ਹਾਂ,
ਹੈ ਉਹੀ ਨੇ।
ਨਹੀਂ ਜਿਮਨੀ ਇਹ ਚੋਣਾਂ ਦਾ ਕਹਿ ਰਹੇ ਆ।
ਹਾਂ, ਜਿਮਨੀ ਚੋਣਾਂ ਦਾ ਤਾਂ ਜਿਮਨੀ ਗੱਲ ਤਾਂ ਇੱਥੇ ਹੀ ਆ ਜਾਂਦੀ ਹੈ ਨਾ ਬਾਈ ਜੀ ਵੀ ਸਾਡੀ ਸਾਡੀ ਏਕਤਾ ਹੈ ਨੀਗੀ।
ਜਿਮਨੀ ਚੋਣਾਂ 'ਚ ਪਰ ਗੱਲ ਪਹੁੰਚਦੀ ਨਹੀਂ ਨਾ, ਮੈਸੇਜ ਇੱਥੇ ਰਹਿ ਜਾਂਦਾ। ਹੂੰ
ਗੱਲ ਤੇ ਇਹੀ ਹੈ, ਅਸੀਂ ਇਕੱਠੇ ਹੋਈਏ, ਅਸੀਂ ਆਪਦੇ ਨੂੰ ਤਾਂ ਵੋਟ ਨਹੀਂ ਪਾਉਣੀ ਹੁਣ, ਤੇ ਉਹਨਾਂ ਨੂੰ ਪਾਉਣ ਜਾਵਾਂਗੇ ਬੀਜੇਪੀ ਵਾਲਿਆਂ ਨੂੰ।
ਬਿਲਕੁਲ।
ਬਾਈ ਜੀ, ਐਕਸ਼ਨ ਦੇ ਕੇ ਜਾਓ ਕੋਈ ਯਾਰ, ਦੂਜਾ ਦੇਣਾ ਜੀ।
ਹਾਂ, ਗੱਲ ਬਿਲਕੁਲ ਸਹੀ ਹੈ।
ਆਪਾਂ ਬਹੁਤ ਲੇਟ ਕਰ ਰਹੇ ਹਾਂ। ਇਹਨਾਂ ਦੇ ਮੂੰਹ ਵੱਲ ਵੇਖਾਂਗੇ ਜੀ ਆਪਾਂ ਕਿੰਨੇ ਧਰਨੇ ਲਾ ਲਏ।
ਨਹੀਂ ਡਾਂਗ ਬਾਈ, ਇੱਥੇ ਸੱਚੀ ਕੋਈ ਚਾਰਾ ਨਹੀਂ ਇਹਨਾਂ ਨੂੰ।
ਧਰਨੇ ਜੋਗੇ ਰਹਿ ਗਏ ਪੰਜਾਬੀ ਬਸ।
ਬਾਈ ਮੰਡੀ 'ਚ ਸਬਜ਼ੀ ਲੈਣ ਜਾਈਦਾ ਨਾ, ਬਹੁਤ ਪੁੱਠਾ ਬੋਲਦੇ ਆ। ਕਿਸੇ ਪੰਜਾਬੀ ਨੂੰ ਨੇੜੇ ਨਹੀਂ ਲੱਗਣ ਦਿੰਦੇ, ਰੇਹੜੀ ਨਹੀਂ ਲਾਉਣ ਦਿੰਦੇ ਮੰਡੀ 'ਚ। ਮੈਂ ਖੁਦ ਦੇਖਿਆ, ਮੈਂ ਇੰਸਪੈਕਟਰ ਨੂੰ ਕਿਹਾ ਵੀ ਇਹਨਾਂ ਦੀ ਹੈਲਪ ਕਰੋ, ਕਹਿੰਦਾ ਜੀ ਕੀ ਕਰੀਏ, ਜਿਹੜੀ ਕਮੇਟੀ ਬਣੀ 'ਚ ਬਾਰਾਂ ਬੰਦੇ ਉਹਨਾਂ ਦੇ ਆ, ਤਿੰਨ ਬੰਦੇ ਆਪਣੇ ਆ ਪੰਜਾਬ।
ਤੇ ਹੱਲ ਹੱਲ ਕੀ ਤੇ ਹੱਲ ਕੀ ਨਿਕਲੂਗਾ ਬੀਬੀਆਂ ਦਾ ਫਿਰ?
ਹਾਲਾ ਦੇਖਿਆ ਜੀ, ਆ ਸਾਡਾ ਤਾਂ ਕੋਈ ਹੱਲ ਨਹੀਂ, ਜਦ ਲੀਡਰ ਨਹੀਂ ਕਰਦੇ ਅਸੀਂ ਰੌਲਾ
ਇਕੱਠੇ ਹੋਣਾ ਪੈਣਾ ਜੀ ਪੰਜਾਬੀਆਂ ਨੂੰ।
ਹੱਲ ਇਹੀ ਆ ਜੀ, ਮੋਢੇ
ਜੇ
ਪਾ ਕੇ ਫਿਰ
ਹਥਿਆਰ ਰੱਖੋ, ਲਾਸ਼ਾਂ ਤਿਆਰ ਆ ਜੀ ਹੱਲ।
ਲੀਡਰ ਨਾ ਮੰਨੇ ਫਿਰ?
ਆਹੀ ਡਾਂਗ ਵਾਹੁਣ ਵਾਲਾ ਕੰਮ ਹੈ ਜੀ, ਕੱਢੋ ਫਿਰ।
ਪੰਜਾਬੀ ਵੀ ਨਹੀਂ ਇਕੱਠੇ ਹੁੰਦੇ ਆਪਸ ਵਿੱਚ।
ਹਾਂ,
ਨਹੀਂ ਸਾਨੂੰ ਮਾਰ ਜਾਣਗੇ, ਸਾਨੂੰ ਤਾਂ ਮਾਰਨਗੇ ਹੀ ਮਾਰਨਗੇ ਜੋ ਚ ਕਰ ਰਹੇ।
ਪੰਜਾਬੀ ਏਕਤਾ ਹੈ ਉਹਦੀ।
ਪਰ ਜੇ ਪੰਜਾਬੀ ਦੇ ਹੱਥ 'ਚ ਡਾਂਗ ਹੋਵੇ ਤਾਂ ਉਹਨੂੰ ਅੱਤਵਾਦੀ ਕਹਿ ਦਿੰਦੇ ਆ।
ਹਾਂ ਹਾਂ, ਤਾਂ ਹੀ ਤਾਂ ਕਹਿ ਰਹੇ ਨਾ, ਉਹ ਛੁਰੇ ਲਈ ਫਿਰਦੇ ਆ। ਦੇਖੋ ਸਾਡੇ ਬੱਚੇ ਗਲੀ 'ਚ ਨਿਕਲਣ ਜੋਗੇ ਵੀ ਨਹੀਂ।
ਅੱਜ ਇਹਨਾਂ ਦਾ ਮਰਿਆ, ਕੱਲ ਨੂੰ ਸਾਡਾ ਮਰੂਗਾ, ਯਾਦ ਰੱਖਿਓ।
ਦੋ ਮੁੰਡੇ ਮਾਰ ਕੇ ਰੱਖਤੇ ਜਵਾਨ ਉਹਨਾਂ ਨੇ, ਕੱਲਾ ਮੁੰਡਾ ਸੀ ਆਹ।
ਅੱਜ ਇਹਨਾਂ ਦਾ ਮਰਿਆ ਜੀ, ਕੱਲ ਨੂੰ ਸਾਡੇ
ਜ਼ੁਲਮ ਖਿਲਾਫ ਬੋਲਣ ਵਾਲਾ ਤਾਂ ਅੱਤਵਾਦੀ ਕਹਾਊਗਾ ਜੀ।
ਦੇਖੋ ਜੀ, ਇਹ ਧਰਨਾ ਨਹੀਂ ਚੱਕਿਆ ਜਾਣਾ ਚਾਹੀਦਾ
ਮਰੂਗੇ, ਸਭ ਦੇ ਮਰੂਗੇ, ਧਿਆਨ।
ਅੱਤ ਹੋਊਗੀ, ਅੱਤਵਾਦੀ ਦਾ ਪੈਦਾ ਹੋਊਗਾ ਜੀ, ਅੱਤ ਪੈਦਾ ਕਰਦੀ ਹੈ ਜੀ।
ਕਿਉਂਕਿ ਪੁੱਤ ਕਦੀ ਵਾਪਸ ਨਹੀਂ ਮਿਲਦੇ, ਪ੍ਰਾਪਰਟੀ ਸਭ ਕੁਝ ਵਾਪਸ ਮਿਲ ਜਾਂਦੀ। ਮੈਂ ਤਾਂ ਇੱਕ ਮਾਂ ਹੋਣ ਦੇ ਨਾਤੇ ਆਈ, ਮੈਂ ਕੋਈ ਲੀਡਰ ਨਹੀਂ ਹੈ, ਮੈਂ ਤਾਂ ਹਾਊਸ ਵਾਈਫ ਹੀ ਹਾਂ, ਹੈਨਾ, ਪਰ ਪੁੱਤ ਨਹੀਂ ਵਾਪਸ ਮਿਲਦੇ। ਧਰਨਾ ਨਹੀਂ ਚੱਕਿਆ ਜਾਣਾ ਚਾਹੀਦਾ। ਇਹ ਅੱਜ ਮਸਲੇ ਦਾ ਇੱਥੋਂ ਹੱਲ ਨਾ ਹੋਇਆ, ਇੱਥੇ ਮੋਹਾਲੀ ਨੂੰ ਪੱਕਾ ਹੀ ਮੋਹਾਲੀ ਸ਼ਹਿਰ ਨੂੰ ਤਾਂ ਭਈਏ ਕੁੱਟਣਗੇ, ਮਾਰਨਗੇ ਹੀ ਮਾਰਨਗੇ।
ਸਾਰੇ ਪੰਜਾਬ 'ਚ ਹੀ ਫੈਲ ਗਏ, ਇਕੱਲੀ ਮੋਹਾਲੀ।
ਇੰਨਾ ਮੋਹਾਲੀ ਦੇ ਆਲੇ ਦੁਆਲੇ ਭਈਆ ਨਾ।
ਹਾਂ, ਹੁਣ ਤਾਂ
ਬੇਨਤੀ ਮੇਰੀ ਭੈਣ ਸੁਣੋ ਤੇ ਮਾੜੀ
ਇਹ ਰਹਿੰਦੇ ਨੇ, ਹਰ ਰੋਜ਼ ਵੇਂਦੇ ਨੇ।
ਹਾਂ, ਅਸੀਂ ਵੇਖਦੇ ਆ ਬਾਈ।
ਇੱਕ ਬੇਨਤੀ, ਇੱਕ ਬੇਨਤੀ ਮਾੜੀ ਸੁਣ ਲਓ।
ਹਾਂਜੀ ਹਾਂਜੀ
ਬਾਈ ਦਾ ਸਵਾਲ ਸੀਗਾ। ਬਾਈ ਜੀ ਵੇਖੋ, ਇੱਥੇ ਨਾ ਆਪਾਂ ਤੁਹਾਡੇ ਵਿੱਚ ਬੋਲੇ ਸੀ ਵੀ ਆਪਾਂ ਇੱਕ ਕਮੇਟੀ ਬਣਾਉਣੀ ਆ ਜਿਹੜੀ ਇਹਦੇ ਉੱਤੇ ਐਕਸ਼ਨ ਲਊਗੀ ਤੇ ਸੰਗਤ ਸਪੋਰਟ ਕਰੂਗੀ, ਠੀਕ ਹੈ ਜੀ?
ਹਾਂਜੀ।
ਜਿਹੜਾ ਤੁਹਾਡਾ ਸਵਾਲ ਆ ਉਹਦੇ ਵਿੱਚ ਪਿੱਛੋਂ ਆਪਣੇ ਸਿੰਘਾਂ ਨੇ ਕਿਹਾ ਵੀ ਅਸੀਂ ਪਿੰਡ ਤੋਂ ਬਿਨਾਂ ਕਿਸੇ ਹੋਰ ਬੰਦੇ, ਇੱਕ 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 ਮਿੰਟ ਸੁਣ ਤਾਂ ਲਓ ਜੀ ਬਾਈ, ਬਾਈ ਬਾਈ ਪਲੀਜ਼, ਬਾਈ ਪਲੀਜ਼।
ਉਹ ਸਹੀ ਹੈ, ਸਹੀ ਹੈ ਬਾਬਾ ਜੀ, ਸਹੀ ਹੈ, ਰਹਿਣ ਦਿਓ।
ਤਾਂ ਇਸ ਗੱਲ ਲਈ ਆਪਾਂ ਹੁਣ ਉਹ ਗੱਲ ਸਾਰੀ ਜਿਹੜੀ ਆ ਪਰਿਵਾਰ ਤੇ ਛੱਡੀ, ਜੋ ਪਰਿਵਾਰ ਫੈਸਲਾ ਕਰੂਗਾ ਜੀ, ਜੇ ਉਹ ਕਹਿ ਦੇਣ ਇੱਥੇ ਇੱਕ ਲੱਤ ਤੇ ਖੜ ਜਾਓ, ਅਸੀਂ ਖੜ ਜਾਂਗੇ।
ਜੋ ਉਹ ਫੈਸਲਾ ਕਰਨਗੇ ਅਸੀਂ ਉਹਨਾਂ ਦੇ ਨਾਲ ਆ। ਉਹ ਤੁਹਾਡਾ ਸਵਾਲ ਹੈ।
ਪਰਿਵਾਰ ਨੂੰ ਵੀ ਬਾਬਾ ਜੀ ਦੇਖੋ, ਮੈਂ ਇੱਕ ਗੱਲ ਕਰਾਂ, ਮਾਮਲੇ ਉੱਠਦੇ ਆ, ਮਾਮਲੇ ਦੱਬੇ ਜਾਂਦੇ ਆ।
ਹਾਂ,
ਹੁਣ ਤੁਹਾਨੂੰ ਪਤਾ ਵੀ ਉਹਦੇ ਪਿੱਛੇ ਵਜ੍ਹਾਵਾਂ ਹੁੰਦੀਆਂ, ਗਰਜਾਂ ਹੁੰਦੀਆਂ। ਆਪਾਂ ਇੱਥੇ ਬੈਠੇ ਆ, ਦੁੱਖ ਆ ਜੀ, ਕਿਉਂਕਿ ਪੁੱਤ ਉਹਨਾਂ ਦਾ ਨਹੀਂ ਮਰਿਆ,
ਕਰਜ਼ਾ ਕਰਜ਼ਾ ਦੋ ਸਾਲ ਨਾ ਕਰ ਦੇਣਾ।
ਵਿਚਾਰੇ
ਆਪਣਾ ਵੀ ਆ,
ਹਾਂ,
ਵਾਲੇ ਹੈ
ਆਪਣਾ ਵੀ ਆ, ਆਪਣਾ ਵੀ ਆ।
ਕੱਲ ਨੂੰ ਸਾਡਾ ਵੀ ਮਰ ਸਕਦਾ ਜੀ,
ਨਹੀਂ ਨਹੀਂ, ਸਾਡਾ ਅੱਜ ਹੀ ਆ ਜੀ, ਸਾਡਾ ਅੱਜ ਮਰਿਆ,
ਤੇ ਬਾਈ ਤਕੜੇ ਦਾ ਮਰੂਗਾ ਤੇ ਸਾਰੇ
ਅੱਜ ਵੀ ਮਰਿਆ, ਕੱਲ
ਜੇ ਮੰਨ ਕੇ ਚੱਲਾਂਗੇ
ਪੰਜਾਬ ਦਾ ਪੁੱਤ ਆ,
ਨੂੰ ਵੀ ਜਾਊਗਾ
ਤਾਂ।
ਸਾਡਾ ਹੈ ਜੀ, ਸਾਡਾ ਖੂਨ ਆ
ਜੇ ਨਾ ਖੜੇ ਹੋਏ।
ਹਾਂ
ਤੇ ਸਾਡਾ ਅੱਜ ਮਰ ਗਿਆ ਜੀ, ਠੀਕ ਹੈ ਜੀ। ਹੁਣ ਕੱਲ ਨੂੰ ਇਹ ਆ ਵੀ ਪੈਸੇ ਦੇ ਜ਼ੋਰ ਤੇ, ਪੋਲੀਟੀਕਲ ਪਾਵਰ ਦੇ ਤੌਰ ਤੇ, ਪ੍ਰੈਸ਼ਰ ਤੌਰ ਤੇ ਪਰਿਵਾਰ ਜਿਹੜਾ ਕੱਲਾ ਮਹਿਸੂਸ ਨਾ ਕਰੇ, ਜਾਂ ਉਹ ਆਪ ਹਟ ਜਾਣ, ਅੰਦਰੋਂ ਹੌਸਲਾ ਤੋੜ ਦੇਣ, ਜਾਂ ਕੋਈ ਬਾਹਰੋਂ ਦਬਾਅ ਪੈ ਜੇ, ਹਨਾ।
ਹਾਂ, ਪਾਵਰ ਪ੍ਰੈਸ਼ਰ ਪਾਉਣਗੇ, ਇਹਨਾਂ ਤੇ ਤਾਂ ਪ੍ਰੈਸ਼ਰ ਪੈਣਾ ਹੈ। ਹਾਂ ਹਾਂ, ਹੂੰ ਹੂੰ
ਆਪਾਂ ਇਸ ਗੱਲ ਦਾ ਵੀ ਖਿਆਲ ਰੱਖਣਾ, ਜੇ ਆਪਾਂ ਖੜੇ ਆ ਤੇ ਇਹ ਨਾ ਵੀ ਕੱਲ ਨੂੰ ਆਪਣਾ ਮਜ਼ਾਕ ਬਣ ਜੇ, ਕਿਉਂਕਿ ਗੱਲ ਦੇਖੋ ਜੀ, ਅੱਜ ਤੇ ਕੱਲਾ ਇਨਸਾਫ ਦੀ ਗੱਲ ਨਹੀਂ ਹੈਗੀ ਜੀ, ਕੱਲੀ ਇਨਸਾਫ ਦੀ ਗੱਲ ਨਹੀਂ ਉਹਨਾਂ ਨੂੰ ਕਾਤਲਾਂ ਨੂੰ ਫੜਨਾ, ਕੱਲ ਨੂੰ ਫੇਰ ਸਾਡਾ ਮੁੰਡਾ
ਜਿਹੜਾ ਆਉਂਦਾ ਅੱਧਾ ਘੰਟਾ ਲਾ ਕੇ ਚਲੇ ਜਾਂਦਾ ਬਾਈ। ਸਹੀ ਗੱਲ ਹੈ। ਇਹ ਕੀ ਕਰਨਗੇ ਵਿਚਾਰੇ?
ਨਹੀਂ, ਅਸੀਂ ਤਾਂ ਉਹਨਾਂ ਨੂੰ
ਮਾਰਨਗੇ ਜੀ,
ਜਿਹੜਾ ਅਸੀਂ ਨਾ
ਕਿਹਾ ਵੀ ਅਸੀਂ ਤੁਹਾਡੇ ਨਾਲ ਆ,
ਹਾਂ,
ਆਹੀ
ਫੇਰ ਸਾਡਾ ਮਾਰਨਗੇ
ਕਮੇਟੀ
ਗੱਲ ਕਹਿ ਰਹੇ ਹਾਂ ਭੈਣ
ਆਹ
ਬਣਾ ਲਓ।
ਜੀ, ਭੈਣ ਜੀ ਆਹੀ ਗੱਲ ਕਹਿ ਰਹੇ ਆ।
ਗੱਲ ਹੈ।
ਅਬ ਜਬ ਹੁਣੇ ਬਖਸ਼ੀਸ਼ ਜੀ ਹੋਰੀ ਵੀ ਗੱਲ ਕਹਿ ਰਹੇ ਸੀ ਕਿ ਅਸੀਂ ਕਿਹਾ ਤੁਸੀਂ ਆਪਦੀ ਕਮੇਟੀ ਪਿੰਡ ਵਾਲਿਆਂ ਨਾਲ ਰਲ ਕੇ ਜੋ ਵੀ ਬਣਾ ਰਹੇ ਹੋ ਬਣਾਓ, ਅਸੀਂ ਤੁਹਾਡੇ ਪਿੱਛੇ ਕੰਧ ਵਾਂਗੂ ਖੜੇ ਹਾਂ। ਇਹਨਾਂ ਦੀ ਗੱਲ ਅਸੀਂ ਇਹ ਇਹ ਦੇਖੋ, ਇਹ ਇਹਦੇ ਚ ਕੀ ਨਹੀਂ, ਅਸੀਂ ਇਹਦੇ ਸਾਰਾ ਪਿੰਡ ਹੈ, ਅਸੀਂ ਇਹਦੇ ਚ
ਪਿੰਡ ਵਾਲੇ ਸਾਰਿਆਂ ਦਾ ਇੱਕ ਹੈਗਾ ਹੁਣ, ਪਿੰਡ ਦੇ ਹੈਗੇ ਇੱਥੇ ਕੋਈ ਇੱਕ ਹੈਗਾ?
ਸਾਰੇ ਜੀ ਸਾਰੇ।
ਇੱਕੋ ਗੱਲ ਕਹੀ ਹੈ ਕਿ ਪਰਿਵਾਰ ਦੀ ਸਹਿਮਤੀ ਨਾਲ ਹੋਵੇ ਜੋ ਹੋਵੇ, ਅਸੀਂ ਨਾਲ ਹੈ।
ਹਾਂ, ਹੋਵੇ ਪਰ ਜੇ ਭਈਏ ਕੱਢਣੇ ਤੇ ਪਿੰਡ ਵਾਲੇ ਕੱਢ ਦੇਣਗੇ।
ਕਿਉਂਕਿ ਅਸੀਂ ਕੀ ਹੈ ਨਾ, ਉਹਦੀ ਵੱਡੀ ਗੱਲ ਹੁੰਦੀ ਭੈਣ ਜੀ ਕਿ ਵੀ ਜਿਹੜੀ ਵਿਕਟਮ ਧਿਰ ਹੁੰਦੀ ਹੈ ਨਾ, ਉਹ ਅੱਗੇ ਖੜਦੀ ਹੈ, ਅਸੀਂ ਪਿੱਛੇ ਕੰਧ ਵਾਂਗੂ।
ਹਾਂ ਹਾਂ
ਜਿਹੜੀ ਤੁਸੀਂ ਬਾਈ ਜੀ ਗੱਲ ਕਹਿ ਰਹੇ ਹੋ, ਤੁਸੀਂ ਨਾ ਪਿੰਡਾਂ 'ਚ, ਮੈਂ ਵਾਰ-ਵਾਰ ਚੌਥੀ ਵਾਰੀ ਇਹ ਗੱਲ ਕਹਿ ਰਿਹਾ, ਤੁਸੀਂ ਹਰ ਪਿੰਡ 'ਚੋਂ ਪੰਜ ਪੰਜ ਦਸ ਦਸ ਬੰਦੇ ਲਓ, ਹਰ ਪਿੰਡ 'ਚੋਂ ਉਹਦੀ
ਲੌਸਮੈਂਟਾਂ ਕਰਾਇਓ ਪਿੰਡਾਂ ਜਾ ਕੇ ਭਲਾ
ਹਾਂ, ਫੇਰ ਰਲ ਜਾਂਦੇ ਆ ਨਾ, ਫੇਰ ਰਲ।
ਇੱਕ ਕਮੇਟੀ ਬਣਾ ਲਓ, ਉਹਦੀ ਇੱਕ ਕਮੇਟੀ ਬਣਾ ਲਓ, ਅਸੀਂ ਸਾਰੇ ਨਾਲ ਹੈ। ਅਫੀਸ਼ੀਅਲੀ ਲਿਖ ਕੇ ਜਿਵੇਂ ਕਹੋ ਅਸੀਂ ਨਾਲ ਹੈ। ਜਿੱਥੇ ਕੋਈ ਰਾਸ਼ਨ ਕਾਰਡ ਦਾ ਮਸਲਾ ਹੋਵੇ, ਜਿੱਥੇ ਕੋਈ ਇਹਨਾਂ ਚੋਂ ਤੰਗ ਕਰੇ, ਜਿੱਥੇ ਕੋਈ ਵੀ ਐ ਜਿਵੇਂ ਆ ਇੱਥੇ ਠੇਕੇ ਤੇ ਗੰਦ ਪਾਉਂਦੇ ਨੇ, ਕੋਈ ਗੱਲ ਕਰੇ, ਇਹ ਕਮੇਟੀ ਅੱਗੇ ਵਧੇ।
ਮੈਂ ਦੱਸਦੀ ਹਾਂ ਜੀ।
ਜੇ ਕਮੇਟੀ ਨੂੰ ਕੋਈ ਵੀ ਮਾੜੀ ਜਿਹੀ ਤਕਲੀਫ ਹੁੰਦੀ ਹੈ, ਅਸੀਂ ਡਾਂਗ ਲੈ ਕੇ ਨਾਲ ਖੜਾਂਗੇ।
ਖੜਾਂਗੇ ਇਹ ਵਾਦਾ
ਇਹ ਇੱਕ ਸਲੀਕ, ਇਹ ਇੱਕ ਤਰੀਕਾ ਹੈ।
ਪਰ ਦੋ ਤਿੰਨ ਗੱਲਾਂ ਦਾ ਖਿਆਲ ਰੱਖਿਓ।
ਅੱਛਾ ਬਾਈ, ਹਾਂ,
ਇੱਕ ਗੱਲ ਤਾਂ ਜਿਹੜੇ ਸਾਡੇ ਗਦਾਰ ਨੇ ਇਹਨਾਂ ਨੂੰ ਘਰਾਂ 'ਚ ਬਿਠਾਈ ਬੈਠੇ ਆ, ਉਹਨਾਂ ਦਾ ਬਾਈਕਾਟ ਕਰੋ, ਉਹਨਾਂ ਨੂੰ ਛਿੱਤਰ ਖਿੱਚੋ ਪਹਿਲਾਂ।
ਆਪਣੇ ਨੂੰ
ਦੂਜਾ, ਅਸੀਂ ਬਾਜ਼ਾਰ ਜਾਂਦੇ ਆ, ਸਮਾਨ ਲੈਂਦੇ ਆ, ਆਪਣਿਆਂ ਤੋਂ ਲਓ। ਅਸੀਂ ਕੰਮ ਦੇਣਾ, ਰੁਜ਼ਗਾਰ ਦੇਣਾ, ਆਪਣੇ ਮਜ਼ਦੂਰ ਭਰਾ ਨੂੰ ਦਿਓ।
ਪੰਜਾਬੀ ਬੰਦੇ ਰੱਖੋ।
ਹਾਂ, ਇਹ ਗੱਲਾਂ ਤੇ ਖੜਨਾ ਪੈਣਾ ਤਾਂ ਜਾ ਕੇ ਇਹ ਹੋਊਗਾ।
ਸਹੁੰ ਪਾ ਦੋ ਇਹ ਗੱਲ।
ਨਹੀਂ ਅਸੀਂ ਅੱਜ ਇੱਥੋਂ ਆਹ ਚਲੋ ਮਸਲਾ ਹੱਲ ਕਰਕੇ ਤੁਰ ਗਏ, ਉਸ ਤੋਂ ਬਾਅਦ ਇਹ ਗੱਲਾਂ ਨੇ ਵਧਣਾ। ਤੇ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਤਾ ਵੀ ਤੁਹਾਡੇ ਕੋਲ ਦੋ ਤਿੰਨ ਸਾਲ ਦਾ ਸਮਾਂ ਹੈ। ਜੇ ਸਮਾਂ ਇਹ ਲੰਘ ਗਿਆ, ਇਹਨਾਂ ਦੀ ਗਿਣਤੀ ਇੰਨੀ ਹੋ ਜਾਣੀ ਹੈ, ਇਹਨਾਂ ਦੀਆਂ ਵੋਟਾਂ ਇੰਨੀਆਂ ਹੋ ਜਾਣੀਆਂ, ਤੁਹਾਡੀ ਕਿਸੇ ਨੇ ਸੁਣਵਾਈ ਨਹੀਂ ਕਰਨੀ।
ਸਾਡੀ ਗਿਣਤੀ ਘੱਟ ਗਈ।
ਭੈਣ ਜੀ ਮੈਂ ਨਾ ਤੁਹਾਨੂੰ ਨਾ
ਹਾਂ ਬਾਈ, ਇੱਕ ਗੱਲ ਹੋਰ ਹੈ, ਮੈਂ ਨਾ ਆਪਦਾ ਐਡਰੈਸ ਚੇਂਜ ਕਰਾਉਣਾ ਸੀ ਆਪਦਾ ਆਧਾਰ ਕਾਰਡ ਦਾ। ਤੁਸੀਂ ਮੰਨੋ ਵੀ ਮੇਰੇ ਹਸਬੰਡ ਦੀ ਸਿਹਤ ਬਹੁਤ ਹੀ ਠੀਕ ਨਹੀਂ ਸੀ, ਸਾਡੀ ਬੱਸ ਹੋ ਗਈ ਉੱਥੇ, ਮੇਰਾ ਖਿਆਲ ਵੀ ਹਾਰਡਲੀ ਦਸ ਬੰਦੇ ਅਸੀਂ ਹੋਵਾਂਗੇ ਪੰਜਾਬੀ, ਨੱਬੇ ਬੰਦੇ ਉਹ ਸੀਗੇ ਹਨਾ ਬਾਹਰਲੇ ਪ੍ਰਵਾਸੀ, ਨੱਬੇ ਬੰਦੇ ਭਈਏ ਹੀ
ਭਈਏ ਦੇ ਯੂਪੀ ਦੇ,
ਭਈਏ
ਕਹਿ ਸਕਦੇ ਹਾਂ,
ਯੂਪੀ ਦੇ।
ਭਈਏ ਬਹੁਤ ਭਈਏ ਬਹੁਤ।
ਉਹ ਸਾਰੇ ਭਈਏ ਸੀਗੇ। ਤੇ ਉਹਨਾਂ ਦਾ ਜਿਹੜਾ ਉਹ, ਉਹ ਕੋਈ ਸਟੈਂਪ ਤਾਂ ਲਾ ਕੇ ਦਿੰਦੇ ਹੀ ਆ ਨਾ, ਚੈੱਕ ਤੇ ਕੋਈ ਤਹਿਸੀਲਦਾਰ ਕਿਸੇ ਤੋਂ ਤਾਂ ਕਰਾ ਕੇ ਲਿਆਉਂਦੇ ਆ ਨਾ ਉਹ। ਹਾਂ, ਟੈਸਟ ਤਾਂ ਕਰਾ ਕੇ ਲਿਆਉਂਦੇ ਆ ਨਾ, ਧੜਾ ਧੜ ਟੈਸਟ ਕਰ ਕਰ ਦੇਈ ਜਾਂਦੇ ਉੱਥੇ। ਸੱਚ ਮੰਨਿਓ ਬਾਈ, ਬਸ ਹੋ ਜਾਂਦੀ ਹੈ।
ਬਾਈ, ਇੱਕ ਗੱਲ ਮੈਨੂੰ ਯਾਦ ਆ ਗਈ ਆ, ਬਹੁਤ ਜ਼ਰੂਰੀ ਇੱਕ ਗੱਲ ਯਾਦ ਆ ਗਈ ਹੈ। ਇੱਕ ਗੱਲ, ਐਮਐਲਏ ਸਾਹਿਬ ਨੂੰ ਸਵਾਲ ਕੀਤਾ ਵੀ ਤੁਸੀਂ ਇਹਨਾਂ ਦੀਆਂ ਵੋਟਾਂ ਨਾ ਬਣਾਓ।
ਹੂੰ।
ਉਹਨੇ ਖਿੱਚ ਕੇ ਇੱਕਦਮ, ਪਤਾ ਨਹੀਂ ਕਿਸੇ ਨੇ ਕੈਦ ਕੀਤਾ ਕਿ ਨਹੀਂ ਕੀਤਾ ਉਸ ਗੱਲ ਨੂੰ, ਉਹਨੇ ਖਿੱਚ ਕੇ ਐਮਸੀ ਨੂੰ ਪਤਾ ਕੀ ਕਿਹਾ? ਕਹਿੰਦਾ ਤੁਸੀਂ ਸਿਫਾਰਿਸ਼ ਕਰਦੇ ਹੋ ਓਏ। ਐਂ ਹੀ ਬੋਲਿਆ ਕੁਲਵੰਤ ਸਿੰਘ, ਕਹਿੰਦਾ ਤੁਸੀਂ ਸਿਫਾਰਿਸ਼ ਕਰਦੇ ਹੋ ਓਏ
ਔਰ ਐਮਸੀ ਕਹਿੰਦਾ ਸਾਨੂੰ
ਭਈਆਂ
ਤਾਂ ਬਣਾਉਣੇ ਆ ਅਸੀਂ।
ਕੋਠੀਆਂ ਵਾਲੇ ਕਰਦੇ ਆ।
ਦੀ ਵੋਟਾਂ ਵੱਢ
ਹਾਂ
ਐਮਸੀ ਨੇ ਇਹ
ਐਮਸੀ ਕੀ ਕਹਿੰਦਾ?
ਭਈਏ ਬੋਲੇ
ਕਹਿਤਾ ਸਾਨੂੰ ਕੋਠੀਆਂ ਵਾਲੇ ਕਰਦੇ ਆ ਵੱਡੇ।
ਅੱਛਾ, ਉਹਨੇ ਇਹ ਕਹਿਤਾ।
ਵੱਡੇ ਘਰ ਸਿਫਾਰਿਸ਼ ਕਰਦੇ ਆ।
ਹਾਂ, ਐਮਸੀ ਇਹ ਕਹਿੰਦੇ ਆ। ਮੈਂ ਇੱਕ ਐਮਸੀ ਨੂੰ ਕਿਹਾ, ਉਹ ਕਹਿੰਦੇ ਜੀ ਕੋਠੀਆਂ ਵਾਲੇ ਕਹਿੰਦੇ ਇਹਨਾਂ ਦਾ ਕਾਰਡ ਬਣਾ ਦਿਓ, ਇਹਨਾਂ ਦੀਆਂ ਵੋਟਾਂ ਬਣਾ ਦਿਓ।
ਹੁਣ ਜਦੋਂ ਉਹ ਕੋਠੀਆਂ ਵਾਲਿਆਂ ਦੇ ਗਲੇ ਵੱਢਣਗੇ ਨਾ,
ਹਰੇਕ ਨੇ ਕੰਮ ਲੈਣੇ ਜੀ।
ਹਾਂ
ਇਹ ਅਸੀਂ ਕਹਿੰਦੇ ਲਾਲਚ ਨਾਲ ਥੋੜੀ।
ਫੇਰ ਪਤਾ ਲੱਗੂਗਾ। ਆ ਜੋ ਹੋਇਆ ਹੁਣ ਮੁੰਡੇ ਨਾਲ, ਇਹ ਕੋਠੀਆਂ ਵਾਲਿਆਂ ਨਾਲ ਵੀ ਹੋਊਗਾ ਜੇ ਐਂ ਹੀ ਰਿਹਾ।
ਹਾਂ ਹਾਂ, ਕੋਠੀਆਂ ਵਾਲੇ ਹੋਰ ਕਿਸੇ ਨਾਲ ਵੀ ਹੋ ਸਕਦਾ।
ਕੋਠੀਆਂ ਵਾਲਿਆਂ ਤੇ ਬੁੜੀਆਂ ਕੁੜੀਆਂ ਨੂੰ ਪੈ ਵੀ ਗਏ।
ਹਾਂ,
ਹਾਂ, ਨਹੀਂ, ਜਦੋਂ ਹਥਿਆਰ ਬਾਈ ਕੋਲੇ ਕਿਸੇ ਤੇ ਵੀ ਹੋ
ਹਾਂ, ਪੈ ਗਏ।
ਆ ਬੁੜੈਲ ਜੇਲ੍ਹ ਹੈ ਭੈਣ ਜੀ, ਇੱਥੇ ਲੁੱਟ ਖੋਹ ਹੁੰਦੀ ਹੈ ਹਰ ਰੋਜ਼, ਲੇਟ ਚਲੇ ਜਾਓ ਲੁੱਟ ਖੋਹ ਹੁੰਦੀ ਹੈ।
ਸਕਦਾ ਨਾ। ਬਾਈ ਮੰਡੀ 'ਚ ਨਹੀਂ ਉਹ ਇੱਕ ਗਿਣਨ ਦਿੰਦੇ, ਸਬਜੀ ਮੰਡੀ 'ਚ ਇੱਕ ਨਹੀਂ ਗਿਣਨ ਦਿੰਦੇ ਬਾਈ। ਸਬਜੀ ਮੰਡੀ 'ਚ ਪੰਜਾਬੀ ਬੰਦਿਆਂ ਨੂੰ ਨੇੜੇ ਲੈ, ਇੱਥੇ ਮੈਂ ਪੰਜਾਹ ਮੁੰਡੇ ਹੋਰ ਦਿਖਾ ਦੂੰ, ਉਹ ਵਿਚਾਰੇ ਚੁੱਪ ਖੜੇ ਹੁੰਦੇ ਆ। ਚਾਹ ਵਾਲੇ ਨੂੰ ਕਹਿੰਦੇ ਤੂੰ ਸਾਡੇ ਕਹੇ ਬਿਨਾਂ ਚਾਹ ਨਹੀਂ ਬਣਾ ਕੇ ਦੇਣੀ ਉੱਥੇ। ਮੈਨੂੰ ਇਹ ਦੱਸਿਆ ਕਿਸੇ ਨੇ।
ਇੱਕ ਹੋਰ ਸੁਣੋ, ਪਿੱਛੇ ਖਬਰ ਚੱਲੀ ਸੀਗੀ, ਕਈ ਕਰੋੜ ਦੀ ਹੈਰੋਇਨ ਨਹੀਂ ਫੜੀ ਗਈ ਆੜੇ ਪਸ਼ੂ ਚਾਰਦੇ ਫਿਰਦੇ ਉਹਨਾਂ ਦੇ ਕੋਲੋਂ,
ਹਾਂ ਹਾਂ ਬਿਲਕੁਲ ਬਿਲਕੁਲ।
ਆੜੇ ਪਸ਼ੂ ਚਾਰਦੇ ਫਿਰਦੇ ਹੁੰਦੇ, ਕਈ ਕਰੋੜ ਦੀ ਬਈ ਹੈਰੋਇਨ ਫੜੀ ਗਿਆ। ਥੋੜੇ ਦਿਨ ਦੀ ਗੱਲ ਆ, ਚਾਰ ਪੰਜ ਦਿਨ ਦੀ ਗੱਲ ਆ, ਬੰਦਾ ਫੜ ਲਿਆ ਉਹ। ਹਾਂ, ਵੱਡੇ ਪੱਧਰ ਦੇ ਉੱਤੇ ਨਸ਼ਾ ਵੀ ਸਪਲਾਈ ਕਰ ਰਹੇ ਆ ਪੰਜਾਬ 'ਚ ਇਹ।
ਹੂੰ
ਕਹਿੰਦੇ ਨੇ ਬੁੜੀਆਂ ਦੂਜੇ ਧੰਦਿਆਂ 'ਚ ਉਹ
ਹੁਣ ਤਾਂ ਕਿਰਚਾ ਮਾਰਦੇ, ਫਿਰ ਨਾਲ ਕੁੜੀ ਦੀ ਬਾਂਹ ਫੜ ਕੇ ਵੀ ਲੈ ਜਾਣ ਕਰਨਗੇ, ਫਿਰ ਪੰਜਾਬੀ
ਬਹੁਤ ਕੁਛ ਕਰਨਗੇ
ਹੋ ਗਿਆ ਬਾਈ, ਉਹ
ਚੁੱਪ ਹੀ ਰਹਿਣਗੇ।
ਕਰਦੇ ਹੀ ਆ ਜੀ, ਸਾਹਮਣੇ ਨਹੀਂ ਆਉਂਦੀ ਜੀ।
ਤਾਂ ਉਹ ਉਹ ਤਾਂ ਉਹ ਜਦੋਂ ਇੱਕ ਸਕੂਲ 'ਚ ਪੜ੍ਹ ਰਹੇ ਐ ਬਾਈ, ਹੋ ਗਿਆ, ਹੁੰਦਾ ਡੇਲੀ ਹੁੰਦਾ।
ਵੀਰ ਖਰੜ
ਇਹ ਤਾਂ ਹੁਣ ਦੱਸੇ ਕੋਈ ਆਪਦਾ ਝੱਗਾ ਕੌਣ ਚੱਕੂਗਾ? ਇਹ ਤਾਂ ਹੁੰਦਾ ਹੈ,
ਬਿਲਕੁਲ ਮੇਰੀ ਭੈਣ, ਐ ਬੋਲੋ ਸੱਚੀ
ਸਾਡੇ ਲੋਕ
ਹੋ ਰਿਹਾ, ਸਾਰਾ
ਬੋਲੋ,
ਇਹੀ ਤਾਂ ਗੱਲ
ਕੁਝ ਹੀ ਹੋ ਰਿਹਾ ਹੈ।
ਇਹੀ ਤਾਂ ਗੱਲ ਹੈ ਭਾਜੀ।
ਹੂੰ
ਹੁਣ ਅੱਜ ਇੱਥੇ ਦੇਖ ਲਓ ਕਿੰਨਾ ਕੁ ਇਕੱਠ ਹੈ, ਕਿੰਨੇ ਕੁ ਲੋਕ ਆਏ ਹੈ
ਦੋ ਸੌ ਪਰਸੈਂਟ। ਹਾਂ
ਹੂੰ
ਇੱਥੇ। ਜਦ ਕਿ ਬ- ਸਭ ਤੋਂ ਵੱਧ ਪੰਜਾਬੀ ਨੂੰ ਆਉਣਾ ਚਾਹੀਦਾ।
ਇੱਥੋਂ ਵਾਲੇ ਨਿਕਲੇ ਨਹੀਂ
ਹਾਂ,
ਕਿੰਨੇ ਕੁ ਗਣ ਕੇ ਗਣ ਕੇ ਗਿਣ ਕੇ ਤੁਸੀਂ ਦੇਖ ਲਓ, ਹਜ਼ਾਰ ਬੰਦਾ ਨਹੀਂ ਹੋਣਾ ਜਿਹੜੇ ਪੰਜਾਬੀ
ਤੇ ਦੂਰ ਵਾਲੇ ਆਏ ਬੈਠੇ ਆ।
ਆਰਾਮ ਛੱਡ ਕੇ ਬਾਈ ਆਪਦੀ ਕੋਈ ਘੰਟਾ ਇੱਥੇ ਆਉਣਾ ਹੀ ਨਹੀਂ ਚਾਹੀਦਾ।
ਇੱਥੇ ਹੈਗੇ ਆ, ਸਾਰੇ ਪ੍ਰਵਾਸੀ ਹੈ ਬਾਕੀ।
ਜੇ ਆਉਂਦੇ ਆ ਤਾਂ ਆ ਕੇ ਚਲੇ ਜਾਣ, ਤਮਾਸ਼ਾ ਵੇਖਣ ਹੀ। ਅੱਧੇ ਲੋਕ ਤਾਂ ਦੂਰੋਂ ਦੂਰੋਂ ਖੜ ਕੇ ਹੀ ਆਉਂਦੇ ਆ ਨਾ, ਆਪਦਾ ਰੋਟੀ ਪਾਣੀ ਵੇਲੇ ਫੇਰ ਪਹੁੰਚ ਗਏ ਘਰੇ। ਪਰ ਕੋਈ ਇਹ ਪੰਜਾਬ ਨੂੰ ਬਚਾਉਣ ਦਾ ਮਸਲਾ ਹੈ, ਮੁੰਡੇ ਤਾਂ ਗਏ, ਪੰਜਾਬ ਨੂੰ ਹੋਰ ਮੁੰਡਿਆਂ ਨੂੰ ਬਚਾਉਣ ਦਾ ਮਸਲਾ ਹੈ।
ਲੱਕੀ ਬਈ ਆਦੀ ਹੋ ਗਏ ਆ ਵੀ ਇੱਥੋਂ ਵਾਲੇ ਘੱਟ ਨਿਕਲੇ ਤੇ ਆਪਾਂ ਉੱਥੋਂ ਆਏ ਫਿਰਦੇ ਆ।
ਵੀ ਇਹ ਨਾ ਲੋਕ ਅਸਲ ਜਿਵੇਂ ਗੱਲ ਬਾਰ-ਬਾਰ ਉੱਠਦੀ ਹੈ ਵੀ ਲਾਲਚ ਨੇ ਇਹਨਾਂ ਦੀਆਂ ਅੱਖਾਂ ਇੰਨੀਆਂ ਅੰਨੀਆਂ ਕਰਤੀਆਂ, ਹੁਣ ਜਿਹੜੇ ਪੈਸਿਆਂ ਪਿੱਛੇ ਘਰੇ ਬਿਠਾਈ ਬੈਠੇ ਆ ਨਾ ਬੰਦੇ। ਹੁਣ ਜਗਤਪੁਰੇ ਦੀ ਬਾਰ-ਬਾਰ ਗੱਲ ਉੱਠਦੀ ਹੈ, ਜਿਹੜੇ ਬੰਦੇ ਜਿਹੜੀ ਧਿਰ ਸਾਨੂੰ ਬੁਲਾਇਆ ਉੱਥੇ ਸਾਨੂੰ ਬਾਈ ਅਮਿਤੋਜ ਖੜਾ, ਬਾਈ ਅਜੇ ਪਲ ਗਿਆ, ਬਖਸ਼ੀਸ਼ ਕਾਈ ਗਏ, ਜਾ ਕੇ ਰੌਲਾ ਪਿਆ, ਉਹੀ ਬੰਦੇ ਉਹੀ ਮੋਹਰੀ ਬੰਦੇ ਆਪਦੇ ਘਰਾਂ ਦੇ ਵਿੱਚ ਕਮਰੇ ਪਾ ਕੇ ਬਿਠਾਈ ਬੈਠੇ ਆ।
ਕਿਰਾਇਆ ਆਉਣ ਦਾ ਲਾਲਚ।
ਮੈਂ ਗੱਲ ਕੀਤੀ, ਮੈਂ ਕਿਹਾ ਕੀ ਕਰੀ ਬੈਠੇ ਹੋ?
ਮੇਨ ਤਾਂ ਇਹੀ ਹੈ।
ਕਹਿੰਦੇ ਬਾਈ ਕੀ ਕਰੀਏ, ਢਾਈ ਕਿੱਲੇ ਜ਼ਮੀਨ ਆ। ਮੈਂ ਜਿਹਦੇ ਕੋਲ ਹੈ ਨਹੀਂ ਉਹ।
ਹੂੰ
ਇਹ ਅਸਲ ਨਾ ਹੁਣ ਇਹ ਗੱਲ ਕਈਆਂ ਨੂੰ ਉਹ ਲੱਗੂ, ਸਾਡੇ ਬੰਦਿਆਂ ਨੇ ਰੇਲਵੇ ਸਟੇਸ਼ਨਾਂ ਤੋਂ ਹਾਰ ਪਾ ਕੇ ਲਿਆਂਦੇ ਆ ਇਹ।
ਪਿੱਛੇ ਜਿਹਾ ਮੁੱਦਾ ਚੱਕਿਆ ਸੀ ਉਦੋਂ ਤੁਹਾਡੇ ਖਿਲਾਫ ਵੀ ਬੜਾ ਬੋਲੇ ਲੋਕ।
ਹਾਂ, ਨਹੀਂ ਨਹੀਂ, ਜਿਵੇਂ ਜਮਾਈ ਲਿਆਉਂਦੇ ਆਪਾਂ, ਐ ਲਿਆਉਂਦੇ ਆ ਇਹ।
ਹਾਂ, ਜਵਾਈ ਲਿਆਉਣੇ ਆ। ਹਾਂ
ਹਾਂ, ਤੇ ਇਹਨਾਂ ਨੇ ਕੁੜੀਆਂ ਨੂੰ ਪੈਣਗੇ, ਇਹਨਾਂ ਦੇ ਮੁੰਡੇ ਮਾਰਨਗੇ, ਮਾਰਨਗੇ।
ਲਾਗੇ ਮਾਰਨ ਜੀ,
ਹਾਂ, ਸ਼ੁਰੂ ਹੋ ਗਿਆ ਕੰਮ।
ਬਾਈ ਜੀ, ਜਦੋਂ ਉੱਥੇ ਮਾਤਾ
ਹਾਂ
ਮੁੰਡੇ ਮਾਰਨ ਤੋਂ ਲੱਗੇ ਮਾਰ
ਗੁਜਰੀ ਕਾਲਜ ਦੇ ਵਿੱਚ ਲੜਾਈ ਹੋਈ ਤੇ ਯੂਪੀ ਬਿਹਾਰ ਵਾਲੇ ਮੁੰਡਿਆਂ ਨੇ ਸ਼ਰੇਆਮ ਉਹ ਕੁੜੀ ਨੂੰ ਛੇੜਦੇ ਸੀ।
ਹਾਂ,
ਆ ਪੱਗਾਂ ਵਾਲੇ ਮੁੰਡੇ ਸੀ, ਨਹੀਂ ਬਰਦਾਸ਼ਤ ਕਰ ਸਕਦੇ। ਚਲੋ ਬੱਚੇ ਬੋਲੇ, ਉਹਨਾਂ ਨੇ ਸ਼ਰੇਆਮ ਕਿਹਾ ਵੀ ਚੁਰਾਸੀ ਯਾਦ ਕਰਾ ਦਿਆਂਗੇ।
ਐਵੇਂ ਬੋਲਦੇ ਆ ਜੀ।
ਕਿੱਥੇ?
ਮਾਤਾ ਗੁਜਰੀ ਕਾਲਜ ਫਤਿਹਗੜ੍ਹ ਸਾਹਿਬ ਲੜਾਈ ਹੋਈ ਸੀ,
ਫਤਿਹਗੜ੍ਹ ਸਾਹਿਬ, ਹਾਂ, ਫਤਿਹਗੜ੍ਹ ਸਾਹਿਬ ਕਾਲਜ ਚ।
ਚੁਰਾਸੀ ਯਾਦ ਕਰਾ
ਉਹਨਾਂ ਮੁੰਡਿਆਂ ਨੇ ਕਿਹਾ ਕਿ ਮਾਤਾ ਚੁਰਾਸੀ ਯਾਦ ਕਰਾ ਦਿਆਂਗੇ।
ਪ੍ਰਵਾਸੀ ਇਹ ਗੱਲ ਕਹਿੰਦੇ ਆ।
ਹਾਂ, ਪ੍ਰਵਾਸੀਆਂ ਨੇ ਇਹ ਗੱਲ ਕਹੀ ਵੀ
ਹਾਂਜੀ, ਇਹ ਬੋਲੇ ਆ ਜੀ।
ਬਾਈ ਇੱਕ ਗੱਲ ਹੋਰ ਸੁਣੋ, ਲੁਧਿਆਣੇ ਦੇ ਵਿੱਚ ਮੈਰੀਟੋਰੀਅਸ ਸਕੂਲ ਆ, ਸੱਤਰ ਪਰਸੈਂਟ ਜਵਾਕ ਇਹਨਾਂ ਦੇ ਆ, ਤੀਹ ਪੰਜਾਬੀਆਂ ਦੇ ਆ।
ਚੁਰਾਸੀ ਯਾਦ ਕਰਾ ਦਿਆਂਗੇ।
ਮੇਰੇ ਪਿੰਡੋਂ ਜਵਾਕ ਪੜ੍ਹਦਾ, ਉਹਨੇ ਮੈਨੂੰ ਦੱਸਿਆ ਇੱਥੇ ਦਾਖਲਾ ਹੋਇਆ, ਬਠਿੰਡੇ ਹੋਇਆ ਨਹੀਂ। ਉਹ ਕਹਿੰਦਾ ਬਾਈ ਪੜ੍ਹਨ ਚ ਹੁਸ਼ਿਆਰ ਵੀ ਹੈ। ਅੱਛਾ, ਹੁਣ ਤੁਹਾਡੇ ਆਉਣ ਵਾਲੇ ਸਮੇਂ 'ਚ, ਅੱਜ ਤਾਂ ਤੁਹਾਡੇ ਆਈਪੀਐਸ ਤੇ ਆਈਐਸਸੀ ਬਾਹਰੋਂ ਆ ਰਹੇ ਹਨ, ਤੁਹਾਡੇ ਆਉਣ ਵਾਲੇ ਸਮੇਂ ਚ ਕਲਰਕ, ਤੁਹਾਡੇ ਪਟਵਾਰੀ, ਤੁਹਾਡੇ ਕਾਨੂੰਗੋ, ਤੁਹਾਡੇ ਤਹਿਸੀਲਦਾਰ, ਤੁਹਾਡੇ ਮਾਸਟਰ, ਤੁਹਾਡੇ ਇੰਜੀਨੀਅਰ, ਤੁਹਾਡੇ ਜੇਈ, ਤੁਹਾਡੇ ਐਸਡੀਓ ਸਾਰੇ ਇਹ ਹੋਣਗੇ।
ਸੌ ਗੰਢਾ ਵੀ ਖੋਣਾ, ਸੌ ਛੱਤਰ ਵੀ ਮਾਰ ਕੇ ਜਾਣਗੇ।
ਹਾਂ, ਇਹ
ਨਹੀਂ ਬਾਈ, ਮਸਲੇ ਤੇ ਇਹੀ ਨਾ ਬਹੁਤ, ਅੱਜ ਤਾਂ ਹੁਣ ਬੱਚੇ ਦੀ ਡੈਥ ਹੀ ਗਲਤ ਹੋ ਗਈ ਹੈ।
ਸਾਡੇ ਵਾਲੇ ਸਾਡੇ ਵਾਲੇ ਬਾਰਾਂ ਕਰਕੇ ਕੈਨੇਡਾ ਵਿੱਚੋਂ ਜ਼ਮੀਨਾਂ ਅਮਰੀਕਾ, ਸਾਡੇ ਵਾਲੇ ਐਂ ਭੱਜੀ ਜਾਂਦੇ ਆ।
ਹਾਂ, ਕਿਉਂਕਿ ਜੌਬ ਤਾਂ ਬਾਹਰਲੇ ਨੂੰ ਮਿਲ ਰਹੀ ਹੈ, ਵੀ
ਆ ਤੁਹਾਨੂੰ ਹੋਰ ਦੱਸਦਾ, ਸਾਡੇ ਵਾਲਿਆਂ ਨੂੰ ਉਹ ਗੱਲ ਹੋਣੀ ਆ ਜਿਹੜੀ ਖੇਤ ਪਏ ਗਧੇ ਨਾਲ ਨਹੀਂ ਹੁੰਦੇ, ਉਦੋਂ ਛਿੱਤਰ ਪੈਣਗੇ, ਪੈਣ ਲੱਗ ਗਏ, ਸਾਡੇ ਨੂੰ ਮਾਰਨ ਲੱਗ ਗਏ।
ਹੂੰ ਹੂੰ ਉਧਰ ਉਧਰ ਪੈਣ ਲੱਗੇ, ਇੱਧਰ ਪੈਣ ਲੱਗੇ,
ਮੈਨੂੰ ਅਮਰੀਕਾ ਤੋਂ ਇੱਕ ਫੋਨ ਆਇਆ, ਕਹਿੰਦਾ ਬਾਈ ਇੱਥੇ ਕੋਈ ਮੈਕਸੀਕਨ ਆਏ ਦੋ, ਆਪਣੇ ਪੰਜਾਬੀਆਂ ਦਾ ਪੂਰਾ ਪਰਿਵਾਰ ਮਾਰ ਕੇ ਮੈਕਸੀਕੋ ਟੱਪ ਗਏ, ਮੈਕਸੀਕੋ ਨੂੰ ਫੜੇ ਨਹੀਂ ਗਏ।
ਬਣੇ ਕੁਛ।
ਉਹ ਕਹਿੰਦੇ ਆਪਾਂ ਕਹਿੰਦੇ ਆ ਵੀ ਭਾਰਤ ਦਾ ਕਾਨੂੰਨ ਆਇਆ ਨਖਿੱਧਾ ਨਿਕੰਮਾ ਬੰਦਾ ਨੇ ਫੜਿਆ ਨਾ, ਕਹਿੰਦਾ ਇੱਥੇ ਦੁਨੀਆ ਉਹੀ ਮਾਰ ਕੇ ਤੁਰੀ ਫਿਰਦੀ ਆ ਤੇ ਬੰਦੇ ਨਹੀਂ ਭਾਲਦੇ, ਐਨੀ ਨਿਕੰਮੀ ਪੁਲਿਸ ਆ। ਕਹਿੰਦਾ ਚਾਰ ਦਿਨਾਂ ਬਾਅਦ ਆ ਕੇ ਪਤਾ ਲੱਗਿਆ ਵੀ ਇੱਥੇ ਪਰਿਵਾਰ ਮਾਰ ਗਏ।
ਹੂੰ
ਸਾਡੇ ਵਾਲੇ ਨਾ ਜਿਹੜੇ ਮੈਂ ਇਹਨਾਂ ਨੂੰ ਬਾਰ-ਬਾਰ ਪਿੱਟਦਾ ਹਾਂ, ਜੇ ਤੁਸੀਂ ਆਪਣੀ ਧਰਤੀ ਛੱਡ ਗਏ ਕਿਤੇ ਢੋਈ ਨਹੀਂ ਮਿਲਣੀ।
ਬਾਈ ਅੱਗੇ ਸਮਾਂ ਸੀ ਇਹ ਨਾ ਲੇਡੀ ਦੀ ਇੱਜ਼ਤ ਕਰਦੇ ਸੀ, ਹੁਣ ਇਹ ਜਾਂਦੇ ਹੋਣ ਨਾ ਤਿੰਨ ਚਾਰ
ਜੇ ਆਪਾਂ ਇਹ ਗੱਲ ਕਹਿੰਦੇ ਸੀ ਤੁਹਾਨੂੰ ਉੱਥੋਂ ਵੀ ਛਿੱਤਰ ਪੈਣੇ ਤੇ ਇੱਥੋਂ ਵੀ, ਉਹ ਕਹਿੰਦੇ ਐਵੇਂ ਭਕਾਈ ਮਾਰੀ ਜਾਂਦੇ ਤਾਂ ਵਿਹਲੇ ਆ ਵਿਊ।
ਲਾਗੇ ਪੈਣ ਲੱਗੇ ਹੁਣ ਜਵਾਕਾਂ ਨੂੰ ਗੇ ਬਣਾਉਣ ਲੱਗ ਗਏ, ਜੈਂਡਰ ਚੇਂਜ ਕਰਾਉਣ ਲੱਗ ਗਏ, ਲੱਗ ਗਿਆ ਹੁਣ ਤੁਹਾਡੇ ਨਾਲ ਕੁਛ ਹੋ।
ਜਾਣੇ ਆਪ ਸਾਈਡ ਤੋਂ ਸੱਚ ਹੈ ਇਹ, ਐ ਲੰਘਦੇ ਕੋਲ ਦੀ।
ਆ ਆ ਆ ਦੁਬਾਰਾ ਦੱਸਿਓ ਜੀ ਗੱਲ।
ਕਿਵੇਂ ਜੀ?
ਬਿਲਕੁਲ ਜਿਵੇਂ ਅੱਗੇ ਨਾ ਇਹ ਸਤਿਕਾਰ ਕਰਦੇ ਸੀ ਵੀ ਦੂਜੀ ਜਗ੍ਹਾ ਤੇ ਬੰਦਾ ਡਰਦਾ ਲੇਡੀਜ਼ ਦਾ, ਹੁਣ ਇਹ ਲੰਘਦੇ ਹੁਣ ਨਾ ਫੁੱਟਪਾਥ ਦੇ ਉੱਤੇ ਤੇ ਤੁਸੀਂ ਥੱਲੇ ਉਤਰ ਜਾਓਗੇ। ਇਹ ਨੀ, ਇਹ ਐ ਜਾਂਦੇ ਆ।
ਐਂ ਅੰਦਰ ਚੱਲਦੇ ਆ।
ਇਹ ਅੱਜ ਦੀ ਗੱਲ ਨਹੀਂ, ਇਹ ਤਾਂ ਮੈਨੂੰ ਦਸ ਬਾਰਾਂ ਸਾਲ ਹੋ ਗਏ ਦੇਖਦਿਆਂ ਨੂੰ। ਇੰਨਾ ਇਹਨਾਂ ਦਾ ਦਿਮਾਗ ਖਰਾਬ ਹੋਇਆ ਹੋਇਆ।
ਚਾਈਨਾ ਦਾ ਅੱਠ ਸਾਲ ਦਾ ਹੁੰਦਾ ਨਸ਼ਾ ਪੱਤਾ ਸਾਰਾ ਹੀ ਕਰਦਾ ਸਾਰਾ।
ਹੂੰ
ਹੁਣ ਆਪਣੇ ਘਰੇ ਨਾ, ਹੁਣ ਮੈਂ ਤੈਨੂੰ ਗੱਲ ਦੱਸਦਾ, ਹਰੇਕ ਪੰਜਾਬੀਆਂ ਦੀ ਗੰਡੇ ਛਿੱਲਣ ਵਾਲੀ ਕਰਦਾ ਨਾ, ਉਹ ਨਹੀਂ ਘਰੇ ਚੱਜਦੀ ਹੋਣੀ ਆਪਣੇ।
ਹੂੰ ਹੂੰ ਹੂੰ
ਇਹਨਾਂ ਦੇ ਤੁਸੀਂ ਜਾ ਕੇ ਦੇਖ ਲਓ, ਹਰੇਕ ਦੇ ਘਰੇ ਅਸਲਾ ਕੱਟਾ ਮੈਂ ਕਹਿੰਦਾ ਆਰਾਮ ਨਾਲ ਹੀ ਪਿਆ ਹੋਊ। ਉਹ ਤਾਂ ਪਤਾ ਹੀ ਹੈ ਤਿੰਨ ਤਿੰਨ ਸੌ ਦੇ ਮਿਲਦੇ ਯੂਪੀ, ਠੀਕ ਆ, ਨਾਲੇ ਹਥਿਆਰਾਂ ਨਾਲ ਮਾਰਿਆ, ਉਹ ਇੱਕ ਮਿੰਟ 'ਚ ਕਿੱਥੋਂ ਆ ਗਏ?
ਕਿੱਥੋਂ ਆ ਗਏ ਜੀ?
ਨਾਲੇ ਜਿਵੇਂ ਯਾਰ ਟ੍ਰੇਨਿੰਗ ਹੁੰਦੀ ਆ, ਸਿੱਧਾ ਗਲ 'ਚ ਛੁਰਾ ਮਾਰਿਆ, ਅੱਖ 'ਚ ਮਾਰਿਆ ਆ ਕੇ ਜਵਾਕਾਂ ਦੇ, ਮਾੜੀ ਮੋਟੀ ਜਵਾਕ ਦੀ ਲੜਾਈ ਦੇ ਵਿੱਚ।
ਇਹਦਾ ਮਤਲਬ ਲੈ ਕੇ ਚੱਲਦੇ ਆ ਨਾ, ਹਥਿਆਰ ਤਾਂ ਲੈ ਕੇ ਚੱਲਦੇ ਆ, ਲੜਾਈ ਤਾਂ ਆਖਿਰ
ਪ੍ਰਬੰਧ ਪਹਿਲਾਂ ਹੀ ਕੀਤੇ ਹੋਏ ਇਹਨਾਂ ਨੇ ਸਾਰੇ।
ਇਹਨਾਂ ਦੇ ਕੋਲੇ ਹੁੰਦੇ ਆ।
ਹਾਂ,
ਇਹਨਾਂ ਨੂੰ ਪਤਾ ਹਾਲਾਤ ਪੰਜਾਬ ਦੇ ਵਿਗੜਨ ਵਾਲੇ, ਸਾਡੇ ਛਿੱਤਰ ਪੈਣੇ ਨਾ, ਪਹਿਲਾਂ ਪ੍ਰਬੰਧ ਕਰਕੇ ਰੱਖੇ। ਸਾਡੇ ਸਿਰ ਤੇ ਇਹਨਾਂ ਨੇ ਚੜ੍ਹਨਾ, ਸਾਡੇ ਕੋਲ ਪ੍ਰਬੰਧ ਹੀ ਕੋਈ।
ਸਾਡੇ ਭਾਈ ਸਾਡੇ ਲੀਡਰਾਂ ਨੇ ਕਰ ਰੱਖੇ ਆ, ਸਾਨੂੰ ਰਲ ਮਿਲ ਕੇ ਸਾਡੇ ਲਈ ਸਾਰਿਆਂ ਨੇ ਕਰ ਰੱਖੇ ਆ, ਜੋ ਸਾਨੂੰ ਤਾਂ ਹੁਣ ਇਹ ਲੱਗਦਾ ਆਲੇ ਦੁਆਲੇ ਵੀ ਸਾਡੇ ਲਈ ਇੰਤਜ਼ਾਮ ਜ਼ਿਆਦਾ ਤਕੜਾ ਕਰਿਆ ਹੋਇਆ।
ਪੈਨੇ ਆ, ਇਹਦੀ ਤਿਆਰੀ ਆਪਾਂ ਪਹਿਲਾਂ ਕਿਉਂ ਨਹੀਂ ਕਰ ਰਹੇ?
ਹੂੰ
ਆਪਾਂ ਅੰਮ੍ਰਿਤਧਾਰੀ ਹੋ ਕੇ ਸ਼੍ਰੀ ਸਾਹਿਬ ਨਾਲ ਕਿਉਂ ਨਹੀਂ ਰੱਖ ਰਹੇ?
ਹੂੰ
ਆਪਾਂ ਖਾਲਸੇ ਫੌਜ ਵਿੱਚ ਕਿਉਂ ਨਹੀਂ ਰਲ ਰਹੇ? ਸ਼ਾਸਤਰ ਰੱਖੋ, ਗੁਰੂ ਸਾਹਿਬ ਦੇ ਹੁਕਮਾਂ 'ਚ ਚੱਲੋ।
ਹੁਣ ਹੁਣ ਬਾਬਾ ਜੀ ਦਾ ਮੈਂ ਗੱਲ ਦਾ ਜਵਾਬ ਦਿੰਦਾ। ਬਾਬਾ ਜੀ ਨੇ ਕਿਹਾ ਸ੍ਰੀ ਸਾਹਿਬ ਰੱਖੋ, ਨਾਲ ਉਹਨਾਂ ਦੇ ਅੱਤਵਾਦੀ ਦਾ ਟੈਗ,
ਬਾਬਾ ਬਾਬਾ ਜੀ,
ਅੱਤਵਾਦੀ ਨਹੀਂ ਲਾਈ ਜਾਣ, ਸਾਨੂੰ ਕੀ ਆ ਜੀ?
ਵੱਖਵਾਦੀ ਦਾ ਟੈਗ ਮੜ ਕੇ ਤੁਹਾਨੂੰ ਫੜ ਕੇ ਮਿੰਟ ਲਾ ਦਿੰਦੇ ਆ।
ਨਹੀਂ, ਅਸੀਂ ਅੱਤਵਾਦੀ ਦਾ ਟੈਗ ਲਵਾਉਣ ਤੋਂ ਬਿਨਾ ਬਈ ਅਸੀਂ ਆਪਣੀ ਰੱਖਿਆ ਨਾ ਕਰੀਏ, ਬਈ ਅਸੀਂ ਅੰਮ੍ਰਿਤਧਾਰੀ ਨਾ ਹੋਈਏ, ਬਈ ਉਹ ਲਾਉਣ, ਉਹ ਅੱਤਵਾਦੀ ਲਾਉਣ ਚਾਹੇ ਖਾਲਿਸਤਾਨੀ ਲਾਉਣ, ਜੋ ਮਰਜ਼ੀ ਬਣਾ ਦੇਣ ਸਾਨੂੰ।
ਇਹਨਾਂ ਨੂੰ ਕੋਈ ਇਹਨਾਂ ਦਾ।
ਜੇ ਆਹ ਗੱਲ ਬੱਚਿਆਂ ਕੋਲੇ ਕਹਿੰਦੇ, ਉਹ ਕਹਿੰਦੇ ਗੁਰਬਚਨ ਸਿੰਘ ਵੀ ਤਾਂ ਉਹ ਹੀ ਸੀ, ਉਹ ਜਿਹੜਾ ਰੋਈ ਜਾਂਦਾ ਸੀ, ਹਰਪ੍ਰੀਤ ਵੀ ਤਾਂ ਕਹਿੰਦੇ ਉਹ ਵੀ ਤਾਂ ਲਈ ਫਿਰਦਾ ਹਥਿਆਰ ਤੇ ਰੋਈ ਜਾਂਦਾ ਸਾਰੀ ਦੁਨੀਆ ਦੇ ਸਾਹਮਣੇ।
ਸਿੰਘ ਸਾਹਿਬ ਰੋਣ ਦਾ ਪ੍ਰਭਾਵ ਜਿਹੜਾ ਲੋਕਾਂ ਦੇ ਘਰਾਂ 'ਚ ਪਹੁੰਚ ਗਿਆ, ਬਹੁਤ ਮਾੜਾ ਹੋਇਆ।
ਸਿੰਘ ਸਾਹਿਬ ਬਹੁਤ ਮਾੜਾ ਹੋਇਆ, ਬਹੁਤ ਮਾੜਾ ਹੋਇਆ। ਸਿੰਘ ਸਾਹਿਬ, ਸਿੰਘ ਪਤਾ ਉਹ ਰੁਤਬਾ ਕਿੱਡਾ ਵੱਡਾ ਹੈ, ਤੇ ਉਹ ਸਾਰੀ ਪਬਲਿਕ ਦੇ ਸਾਹਮਣੇ ਬੈਠ ਕੇ ਉਹਨਾਂ ਨੂੰ ਰੋ ਕੇ ਦੱਸਤਾ।
ਬਿਲਕੁਲ ਬਿਲਕੁਲ, ਨਾਲੇ ਇੰਨੀ ਸਿਕਿਉਰਿਟੀ ਤੋਂ ਬਾਵਜੂਦ
ਹਾਂ, ਤੇ ਕੀ ਫਰਕ ਪੈਂਦਾ ਫਿਰ ਜਿਸ ਪਦਵੀ ਤੇ ਬੈਠੇ ਜਾਂਦਾ ਜਾਵੇ ਪਰਿਵਾਰ, ਫਿਰ ਕੀ ਫਰਕ ਪੈਂਦਾ? ਇੱਥੇ ਹਜ਼ਾਰਾਂ, ਇੱਥੇ ਬੰਦੇ ਕਿੰਨੇ ਖੜੇ ਹੋਣੇ, ਜਾਂਦਾ ਜਾਵੇ ਪਰਿਵਾਰ ਏਡੀ ਜਿਸ ਪਦਵੀ ਤੇ ਉਹ ਬੈਠੇ, ਪਤਾ ਪਦਵੀ ਕਿੱਡੀ ਵੱਡੀ ਹੈ, ਪਹੁੰਚ ਜਾਂਦਾ।
ਇਹਦਾ ਅਸਰ ਇਹਦਾ ਅਸਰ ਘਰਾਂ ਤੱਕ ਪਹੁੰਚ ਜਾਂਦਾ।
ਕਿਉਂ ਨਹੀਂ ਪਹੁੰਚ ਜਾਂਦਾ? ਜਦੋਂ ਸਾਡੇ ਸਿੰਘ ਸਾਹਿਬ ਹੀ ਬੇਬਸ ਹੋਏ ਬੈਠੇ ਐ, ਗੁਰਬਚਨਾ ਕੁਛ ਦਾ ਕੁਛ ਕਰਕੇ ਭੱਜ ਗਿਆ।
ਹੂੰ ਤੇ ਆਮ ਲੋਕੀ ਕਰਨਗੇ।
ਸਿੰਘ ਸਾਹਿਬਾਂ ਨੂੰ ਆਰਡਰ ਹੁੰਦੇ ਐ, ਫਿਰ ਉਹ ਉਹਨਾਂ ਦੀ ਮਰਜ਼ੀ ਨਾਲ ਕੁਛ ਕਰਦੇ ਆ ਵੀ ਕਿਹਨੂੰ ਲਾ ਦਈਏ, ਕਿਹਨੂੰ ਕਰ ਦਈਏ, ਕਿਹਨੂੰ ਤਨਖਾਹ ਲਾਈਏ, ਕਿੰਨੀ ਲਾਉਣੀ ਐ, ਤੇ ਫਿਰ ਉੱਥੇ ਕੋਈ ਮਰਿਆਦਾ ਤਾਂ ਖਤਮ ਹੋਈ ਪਈ ਉੱਥੇ, ਹਨਾ?
ਹੂੰ
ਤੇ ਅਸੀਂ ਤਾਂ ਉੱਥੋਂ ਹੀ ਹਿੱਲੇ ਪਏ ਆਪਦੀ ਜੜ ਤੋਂ ਹੀ। ਜਦੋਂ ਜੜ ਤੋਂ ਮੂਲ ਤੋਂ ਹਿੱਲ ਗਏ ਨਾ ਬਾਈ, ਕਹਾਣੀ ਤਾਂ ਉੱਥੋਂ ਵਿਗੜ ਗਈ।
ਹੂੰ।
ਸਾਡੇ
ਕਹਿੰਦੇ ਪੁਲਿਸ ਨੇ ਸ਼ਾਇਦ ਇੱਕ ਮੁਲਜ਼ਮ ਫੜ ਵੀ ਲਿਆ ਹੈ, ਜਿਹੜਾ ਨੇ ਵਾਰਦਾਤ ਕੀਤੀ ਉਹ ਨਹੀਂ, ਉਹਨਾਂ ਦਾ ਇੱਕ ਸਾਥੀ ਫੜਿਆ।
ਉਹ ਤਾਂ ਜੀ ਪੰਜ ਸੱਤ ਹੋਰ ਫੜਨਗੇ ਦਸ, ਕਿਉਂਕਿ ਧਰਨਾ ਚੁਕਾਉਣਾ ਹੈ।
ਹੂੰ ਹੂੰ
ਫੜ ਲੈ, ਫੜ ਲੈ ਬਸ, ਜਿਹੜਾ ਮੇਨ ਬੰਦਾ ਫੜ ਜਾ, ਕਿੱਥੇ ਹੈ ਉਹ, ਕੀ ਪਤਾ ਹੈ ਕਿੱਥੇ ਹੈ। ਭਾਵੇਂ ਉਹ ਐਸੇ ਸ਼ਹਿਰ 'ਚ ਬੈਠਾ, ਜਦੋਂ ਉਹਦਾ ਆਧਾਰ ਕਾਰਡ ਹੀ ਇੱਥੋਂ ਦਾ, ਸਾਰਾ ਕੁਛ ਹੈ, ਕੀ ਪੁਲਿਸ ਇਨਕੁਆਰੀ ਕਰੂਗੀ?
ਕਹਿੰਦੇ ਜੀ ਜੀ ਪਰਿਵਾਰ ਜਦੋਂ ਤੱਕ ਸਾਰੇ ਮੁਲਜ਼ਮ ਨਹੀਂ ਫੜੇ ਜਾਂਦੇ, ਧਰਨਾ ਇਸੇ ਤਰੀਕੇ ਨਾਲ ਜਾਰੀ ਰੱਖੇਗਾ ਜੀ।
ਇਹ ਚੱਲਣਾ ਚਾਹੀਦਾ ਜੀ, ਬਿਲਕੁਲ ਜੀ, ਬੈਠਣਾ ਚਾਹੀਦਾ, ਹਰ ਬੰਦੇ ਨੂੰ ਬੈਠਣਾ, ਹਰ ਲੇਡੀ ਨੂੰ ਬੈਠਣਾ ਚਾਹੀਦਾ, ਕਿਉਂਕਿ ਅੱਜ ਉਹਨਾਂ ਦੇ ਬੱਚੇ।